ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਿੱਲੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚ ਗਾਵਾਂ ਵੀ ਤੇ ਚੱਕ ਮਿਸ਼ਰੀ ਖਾਂ ਵੀ ਲੱਗ ਗਈ ਹੈ। ਜਿਹੜਾ ਲੋਪੋਕੇ ਤੇ ਅਜਨਾਲੇ ਨੂੰ ਰੋਡ ਜਾਂਦਾ, ਰੋਡ ਦੇ ਉੱਪਰ ਹੀ ਪਿੰਡ ਆ ਜਿਹੜਾ ਵੀਰ ਜੀ ਹੁਣਾਂ ਦਾ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਵਾ। ਇੱਕ ਤੇ ਬਿਲਕੁਲ ਅਜੇ ਹੁਣੇ ਸੂਈ ਆ, ਜੇਰ ਵੀ ਜਿਹਨੇ ਪ੍ਰੋਪਰ ਪਾਤੀ ਆ, ਤੇ ਬਾਕੀ ਸਾਰੀਆਂ ਸੂਈਆਂ ਵਾ। ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮਣੀ ਜੇ।
ਹਾਂਜੀ।
ਪਿੰਡ ਭੀਲੋਵਾਲ ਪੱਕਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ 9814001732।
ਠੀਕ ਹੈ। ਅੱਜ ਚਾਰ ਗਾਵਾਂ ਚਾਰੇ ਸੂਈਆਂ ਨਾ?
ਚੌਵੇਂ ਸੂਈਆਂ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਤੇ ਹੀ ਆ ਜਿਹੜੀ, ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਹੋ ਗਏ ਜੇ 10 ਦਿਨ ਹੋ ਗਏ ਜੀ।
10 ਦਿਨ ਹੋ ਗਏ ਆ।
ਹਾਂਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਵੀਰ ਜੀ, ਦੁੱਧ ਇਹਦੇ ਥੱਲੇ ਹੈਗਾ ਜੇ 15 ਕਿਲੋ ਜੀ।
15 ਲੀਟਰ?
ਹਾਂਜੀ।
ਤਿਆਰ ਬਿਲਕੁਲ?
ਬਿਲਕੁਲ ਤਿਆਰ ਹੈ ਵੀਰ ਜੀ, ਦੋ ਟਾਈਮ ਚਵਾ ਕੇ ਦਵਾਂਗੇ। ਤਿੰਨ ਟਾਈਮ, ਦੋ ਟਾਈਮ, ਜਿੰਨੇ ਟਾਈਮ ਮਰਜ਼ੀ ਕੋਈ ਤਸੱਲੀ ਕਰੇ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਵੀਰ ਜੀ, ਇਹ 20 ਤੋਂ ਪਲੱਸ ਹੀ ਜਾਊਗੀ।
ਅੱਛਾ।
ਹਾਂਜੀ।
ਠੀਕ ਹੈ।
ਅਜੇ ਤੇ ਵੀਰ ਜੀ ਆ ਵੇਖੋ ਤੂੜੀ ਪੈਣ ਡਈ, ਅਜੇ ਤੇ ਪੱਠੇ ਪੁੱਠੇ ਪਏ ਤੇ 20 ਤੋਂ ਪਲੱਸ ਜਾਣੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ ਦੇ ਜੀ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਅੱਗੇ ਵੀ ਬੱਚਾ ਸਾਈਡ ਤੇ ਬੰਨਿਆ ਸੀ ਤੇ ਉਦੋਂ ਵੀ ਖਲੋਂਦੀ ਨਹੀਂ ਸੀ, ਬੱਚੇ ਦੇ ਨਾਲ ਹੀ ਤੁਰਦੀ ਆ। ਆ ਦੇਖ ਸਕਦੇ ਜੀ,
ਮਗਰ ਵੱਛੀ ਜੀ।
ਮਗਰ ਇਹਦੇ ਵੱਛੀ ਵੀ ਚੰਗੀ ਆ
ਅੱਛਾ।
ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ ਇਹਦਾ।
ਚਵਾਈ ਬੜੀ ਵਧੀਆ ਜੀ।
ਤੋਰ ਦੋ, ਸਿੱਧੀ ਤੋਰ ਦੋ ਵੀਰ ਜੀ ਇੱਕ ਵਾਰੀ। ਲੈ ਜਾਓ, ਲੈ ਜਾਓ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਵਜਨ ਤੋਂ ਚੰਗੀ ਆ, ਬੋਡੀ weight ਵੀ ਚੰਗਾ ਆ।
ਵੈੜ ਹੈ ਵੀਰ ਜੀ ਦੂਜੇ ਸੂਏ।
ਹੁਣ ਮੌਕੇ ਤੇ ਜਿਹੜਾ ਕਹਿੰਦੇ ਕਿ 15 ਲੀਟਰ ਤਿਆਰ ਆ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਕਿੰਨਾ ਕੁ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਵੀਰ ਜੀ ਮੁੱਲ ਤੇ ਇਹਦਾ 60,000।
ਅੱਛਾ, ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਜਿੰਨੇ ਦੀ ਕਹੋਗੇ ਦੇ ਦਾਂਗੇ। ਕਰਾ ਲਓ ਮਾਨਤਾਨ, ਤੁਸੀਂ ਮਾਨਤਾਨ ਕਰਾ ਲਓ ਜੋ ਕਰਾਉਣਾ।
ਕਰ ਦੋ ਵਿੱਚੋਂ 60 ਚੋਂ ਮਾਨਤਾਨ। ਆਪ ਹੀ ਜੈਸ ਨੋ ਕਰ ਦੋ ਫਿਰ, ਵਾਹਵਾ ਚਿਰਾਂ ਬਾਅਦ ਤੁਹਾਡੀ ਵੀਡੀਓ ਦਈ ਅੱਜ ਬਣਾਉਣਾ।
3000 ਵੀਰ ਜੀ ਘੱਟ ਲੈ ਲਾਂਗੇ, 57,000 ਦੀ ਦੇ ਦਾਂਗੇ।
ਅੱਛਾ, 57,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ।
ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤ।
ਹੋਰ ਤੁਸੀਂ ਕਰਾਉਣਾ ਤਾਂ ਕਰਾ ਲਓ, 55 ਹੀ ਦੇ ਦਾਂਗੇ।
55 ਦੀ ਦੇ ਦਈਏ ਫਿਰ। ਠੀਕ ਆ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਕਰ ਦੋਗੇ ਹਨਾ।
ਹਾਂਜੀ, ਕੋਈ ਗੱਲ ਨਹੀਂ, ਦੇ ਦਾਂਗੇ। ਬੈਠ ਜੇ ਵੀਰ ਜੀ, ਅਜੇ ਸਾਈਡ ਵਾਲੀਆਂ ਕੰਨੀਆਂ ਬਰਾਬਰ ਕਰਨ ਡਈ ਜੇ, ਜੇ ਕਹਿੰਦੇ ਜੇ ਵਿਖਾ ਵੀ ਦਿੰਨੇ ਆ।
ਅੱਛਾ, ਚਲੋ ਤਿਲਕਣ ਵਾਲੀ ਜਗ੍ਹਾ ਵਾ, ਫਿਰ ਰਹਿਣ ਦਿੰਦੇ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਜੇ, ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਵੀਰ ਜੀ ਇਹਨੂੰ 4 ਦਿਨ ਹੋਏ ਜੇ ਸੂਈ ਨੂੰ, ਉਹ ਵੱਛੀ ਜੇ ਦੀ।
ਇਹਦੇ ਮਗਰ ਵੀ ਵੱਛੀ ਆ ਤੇ ਆਹ ਵੱਛੀ ਜੇ ਇਹਦੀ ਜਿਹੜੀ।
ਹਾਂਜੀ
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਵੀਰ ਜੀ, ਇਹਦੇ ਕੋਲ ਦੁੱਧ 16 ਕਿਲੋ ਜੇ ਤਿਆਰ ਆ।
ਤਿਆਰ ਜਿਹੜਾ।
ਇਹ ਵੀ 20 ਤੋਂ ਪਲੱਸ ਵਾਲੀ ਜੇ।
ਅੱਛਾ, ਤੋਰੋ ਹਾਂ ਫਿਰ ਇਹਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠੀ ਦਾ ਸਾਰੀਆਂ ਤੋਂ ਉੱਚਾ ਵਾ ਤੇ ਨਿੱਗਰ ਹਵਾਨੇ ਦੀ ਆ ਜਿਹੜੀ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਦੂਰ ਦਾ ਵਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ। ਵੀਡੀਓ ਕਾਲ ਤੇ ਹਰ ਕੋਈ ਚਵਾਈ ਕਰਾ ਹੀ ਸਕਦਾ ਹੈ।
ਤਸੱਲੀ ਕਰਕੇ ਖੜੋ ਵੀਰ ਜੀ ਆਪਣੀ।
ਬਾਕੀ ਇਹ ਆ ਵੀ ਸਵੇਰੋ ਸਵੇਰ ਦਾ ਟਾਈਮ ਆ ਤੇ ਮੌਸਮ ਵੀ ਠੰਡਾ ਵਾ, ਉਹਦੇ ਕਰਕੇ ਫਿਰ ਜਿਹੜੀਆਂ ਵਾ ਨਵਾਈਆਂ ਨਵਾਈਆਂ ਨਹੀਂ ਆ।
ਨਾਲੇ ਵੀਰ ਜੀ ਤਾਪਮਾਨ
ਬਾਕੀ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ ਅੱਜ ਲੈ ਆਇਆ ਜੀ। ਬਾਕੀ ਕੱਦ ਕਾਠ ਚੰਗਾ ਉੱਚਾ ਵਾ ਤਰ੍ਹਾਂ ਇਹਦਾ।
ਕੱਦ ਕਾਠ ਤੇ ਇੱਧਰ ਦੇਖੋ ਮੇਰੇ ਬਰਾਬਰ ਆਉਂਦੇ ਹੀ ਆ। ਤੇ
ਬਾਕੀ ਕੋਈ ਸਾਂਭ ਵਾਲਾ ਕੋਈ ਵੀਰ ਖੜੂਗਾ ਤੇ ਦੁੱਧ ਇਹਨੇ ਸਾਰਾ ਸਿਆਲ ਚੰਗਾ ਚਵਾਈ ਜਾਣਾ। ਆ ਦੇਖ ਸਕਦੇ ਹਵਾਨਾ ਇਹਦਾ, ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ, ਫਿਕਸ ਹਵਾਨੇ ਦੀ ਹੈ ਜਿਹੜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ 60,000 ਜੇ।
60,000 ਆ।
ਹਾਂਜੀ, ਮਾਨਤਾਨ ਵੀਰ ਜੀ ਇਹਦਾ ਵੀ 3000 ਕਰ ਦਾਂਗੇ।
ਤੇ ਵਿੱਚੋਂ ਕੋ ਮਾਨਤਾਨ? ਇਹ ਵੀ ਓਨੇ ਦੀ ਦੇ ਦਈਏ 55 ਦੀ, ਨਹੀਂ ਤੇ ਫਿਰ
ਚਲੋ ਠੀਕ ਹੈ ਵੀਰ ਜੀ, 55 ਹੀ ਦੇ ਦਾਂਗੇ ਜੀ,
55 ਦੀ ਭਾਵੇਂ ਕੋਈ ਉਹ ਲੈ ਜੇ, ਭਾਵੇਂ ਕੋਈ ਆ।
ਭਾਵੇਂ ਕੋਈ ਉਹ ਲੈ ਜੇ ਭਾਵੇਂ ਇਹ ਲੈ ਜੇ। ਬਾਕੀ ਵੀਰ ਜੀ ਦੁੱਧ ਜਿੰਨੇ ਹੈਗੇ ਓਨੇ ਹੀ ਦੱਸੇ ਆ।
ਠੀਕ ਆ,
ਹਾਂਜੀ, ਕੋਈ ਵੱਧ ਘੱਟ ਦੁੱਧ ਨਹੀਂ ਦੱਸੇ।
ਠੀਕ ਆ ਜੀ,
ਹਾਂਜੀ, ਬਾਕੀ ਆਪਣੀ ਤਸੱਲੀ ਕਰੋ, ਚੋ ਕੇ ਖੜੋ, ਕੋਈ 2 ਟਾਈਮ ਚੋਵੇ, 4 ਟਾਈਮ ਚੋਵੇ, ਨਾਲੇ ਕੋਈ
ਠੀਕ ਆ, ਤੇ ਹੁਣ ਇਹਦੇ ਕੋਲ ਕਿੰਨਾ ਹੈ ਦੁੱਧ?
ਵੀਰ ਜੀ, ਇਹਦੇ ਕੋਲ ਹੈਗਾ ਜੇ 11-12 ਕਿਲੋ ਜੇ। ਇਹਦੀ ਵੱਛੀ ਆ ਜੇ।
ਅੱਛਾ, ਇਹਦੇ ਮਗਰ ਹੀ ਵੱਛੀ ਹੈ।
ਹਾਂਜੀ।
ਤਾਜੀ ਸੂਈ ਹੈ ਇਹ ਵੀ, ਹਨਾ?
ਤਾਜੀ ਸੂਈ ਆ, ਵੇਖੋ ਨਾੜੂ।
ਨਾੜੂ ਜਿਹੜਾ ਨਾਲ ਹੀ ਆ।
ਹਾਂਜੀ, ਵੇਖ ਲਓ।
ਆਹ ਦੇਖ ਸਕਦੇ ਜੇ।
ਹਾਂਜੀ।
ਤਾਜ਼ਾ ਨਾੜੂ ਨਾਲ ਹੀ ਆ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀ ਵੀਰ ਜੀ, ਉਹ ਰਾਤੀ ਸੂਈ, ਇਹ ਸਵੇਰੇ ਸੂਈ ਜੇ।
ਅੱਛਾ।
ਹਾਂਜੀ, ਇਕੱਠੀਆਂ ਸੂਈਆਂ।
ਮਤਲਬ
ਚੌਵਾਂ ਕੁ ਦਿਨਾਂ ਦੀ ਉਹ ਲਾ ਲਓ, ਚੌਵਾਂ ਦੀ ਉਹ ਲਾ ਲਓ।
ਅੱਛਾ, 4 ਕੁ ਦਿਨਾਂ ਦੇ ਹੋ ਗਏ ਇਹਨੂੰ ਵੀ।
ਹਾਂਜੀ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਵੀਰ ਜੀ, ਇਹ ਕਰੀ ਜਾਊਗੀ 15-16 ਕਿਲੋ।
ਤੋਰੋ ਫਿਰ ਇਹਨੂੰ ਵੀ। ਆਹ ਦੇਖ ਸਕਦੇ ਹਵਾਨੇ ਦਾ ਵੀ ਲਾਗੇ ਤੋਂ।
ਹੁਣ ਤਾਂ ਵੀਰ ਜੀ ਟਾਈਮ ਚੰਗਾ ਆ।
ਹਾਂਜੀ।
ਨਿੱਕੀਆਂ ਨਿੱਕੀਆਂ ਨੇ 12-12 ਕਿਲੋ ਦੇ ਦੇਣਾ ਤੇ ਇਹ ਤੇ ਫਿਰ ਚੰਗੀਆਂ।
ਹਾਂਜੀ।
ਜਿਹੜੀਆਂ ਤੋਕੜਾਂ ਉਹਨਾਂ ਨੇ 12-12 ਲੀਟਰ ਦੇਣਾ। ਉਹਨਾਂ ਨੇ ਦੁੱਧ ਉਦੋਂ ਵਧਣਾ ਜੇ।
ਆ ਲੈ ਆਓ ਜੀ। ਬਾਕੀ ਇਹ ਆ ਵੀ ਇਹ ਸਾਰੀਆਂ ਮਗਰੀ ਵੱਛੀਆਂ ਵਾ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਤੇ ਇਹਦਾ ਫਿਰ ਮੁੱਲ?
ਵੀਰ ਜੀ, ਇਹਦਾ ਮੁੱਲ 45,000 ਜੀ।
45,000 ਆ।
ਹਾਂਜੀ।
ਇਹ ਕਿੰਨੇ ਦੀ ਜੈਸ ਨੋ ਕਰ ਦਈਏ?
ਵੀਰ ਜੀ, ਇਹ 42,000 ਦੀ ਦੇ ਦਾਂਗੇ।
42,000 ਦੀ।
ਹਾਂਜੀ।
ਕਰ ਦੋਗੇ ਮੌਕੇ ਤੇ ਛੋਟ ਛਾਟ ਹੋਰ?
ਕਰ ਦਾਂਗੇ ਵੀਰ ਜੀ, ਤੁਸੀਂ ਕਰਾਉਣੀ ਕਰਾ ਲਓ, ਕੋਈ ਗੱਲ ਨਹੀਂ।
ਵੇਖ ਲਓ, ਪੂਰੇ 40 ਦੀ ਕਰ ਦਿੰਦੇ ਫਿਰ।
40 ਦੀ ਦੇ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ।
ਚਲੋ ਫਿਰ।
ਦੂਜੀ ਵੀਡੀਓ ਆ ਤੇ ਮੁੱਲ ਜਾਇਜ਼।
ਹੁਣ ਇੱਕ ਆਹ ਰਹਿ ਗਈ ਆ। ਇਹ ਤੇ ਤਾਜੀ ਸੂਈ, ਇਹਦੇ ਮਗਰ ਕੀ ਵੱਛਾ ਜੀ?
ਇਹਦੇ ਮਗਰ ਵੱਛਾ ਜੇ ਵੀਰ ਜੀ।
ਇਹਦੇ ਮਗਰ ਵੱਛਾ ਆ ਗਿਆ ਜੀ।
ਹਾਂਜੀ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਇਹਨੂੰ 2 ਘੰਟੇ ਹੋਏ ਜੇ ਸੂਈ ਨੂੰ ਅਜੇ।
ਤੇ ਜੇਰ ਇਹਨੇ ਪਾਤੀ ਆ ਜਿਹੜੀ।
ਆਹ ਪਈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ 15-16 ਕਿਲੋ ਇਹ ਵੀ ਦਈ ਜਾਊਗੀ।
ਅੱਛਾ, ਤੋਰੋ ਹਾਂ ਫਿਰ ਇਹਨਾਂ ਨੂੰ।
ਹਾਂਜੀ। ਤੋਰ ਦੇਣੇ ਵੀਰ ਜੀ।
ਚਲੋ ਲੈ ਜਾਓ,
ਲੰਮੀ ਤੋਰ ਦਾਂ।
ਤੋਰ ਦੋ, ਉੱਥੋਂ ਅੱਗੇ ਘੁਮਾ ਲਿਆ। ਆ ਜਾਓ, ਲੈ ਆਓ ਜੀ। ਬਾਕੀ ਥੱਲਿਆਂ ਵੀ ਚੰਗੀ ਭਰ ਗਈ ਆ, ਗਾਂ ਨੂੰ ਵੀ ਚੰਗੀ ਭਰੀ ਆ, ਪਛਾਣ ਵੀ ਚੰਗੀ ਦਿਖਣ ਦੀ ਆ। ਬਾਕੀ ਤਾਜੀ ਸੂਈ ਆ ਦਾ ਜੇ ਅੰਦਾਜ਼ਾ ਹੀ ਆ।
ਤੇ ਇਹਦਾ ਫਿਰ ਕਿੰਨਾ ਜੇ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 45,000 ਜੀ।
45,000 ਆ।
ਹਾਂਜੀ।
ਇਹ ਕਿੰਨੇ ਦੀ ਕਰ ਦਈਏ?
ਇਹ ਵੀ ਵੀਰ ਜੀ 42,000 ਦੀ ਦੇ ਦਾਂਗੇ।
ਤੇ ਇਹ ਵੀ ਫਿਰ ਜੋੜਾ ਬਰਾਬਰ ਹੀ ਕਰ ਦਈਏ, ਜੋੜਾ ਜੋੜਾ ਕਰ ਦਈਏ ਅੱਜ ਫਿਰ।
ਚਲੋ ਇਸ ਤਰ੍ਹਾਂ ਹੀ ਕਰ ਲਓ ਵੀਰ ਜੀ।
40-40 ਦੇ ਹਿਸਾਬ ਨਾਲ ਇਹ ਜੋੜਾ ਤੇ 55-55 ਦੇ ਹਿਸਾਬ ਨਾਲ ਉਹ ਹੋ ਜਾਊਗਾ, ਹਨਾ?
ਠੀਕ ਹੈ ਵੀਰ ਜੀ, ਜਿਸ ਤਰ੍ਹਾਂ ਤੁਹਾਡੀ।
ਤੇ ਬਾਕੀ ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਕੋਈ ਵੀਰ ਆਵੇ ਆਪਣੀ ਤਸੱਲੀ ਕਰਕੇ ਖੜੇ।
ਸਾਰੀਆਂ ਸੂਈਆਂ ਵਾ, ਹਨਾ?
ਸਾਰੀਆਂ ਸੂਈਆਂ ਵੀਰ ਜੀ।
ਤੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ।
ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।